ਚੱਲ ਬਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਬਾਬਾ ਭਾਈ ਸਤਨਾਮ ਦੀ ਜਗ੍ਹਾ ਤੇ ਬੈਠੇ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਵਿਤਾ ਸੁਣੋ ਵੀ ਮਾਤ ਲੋਕ ਤੇ ਘੱਲਦਾ ਆਪਾਂ ਨੂੰ ਰੱਬ, ਕੀ ਕਰਨ ਦੀ ਖਾਤਰ ਘੱਲਦਾ? ਵਣਜ ਵਪਾਰ ਕਰਨ ਦੀ ਖਾਤਰ ਘੱਲਦਾ। ਕੀ ਦੇ ਕੇ? ਸਾਹ ਦੇ ਕੇ। ਕਹਿੰਦਾ ਹਜ਼ਾਰ ਸਾਹ ਦਾ ਆਪਾਂ ਨੂੰ ਘੰਟੇ 'ਚ, ਉਹਦੀ ਗਿਣਤੀ ਕਰਨੀ ਹੈ, ਕਿੰਨੇ ਲੇਖੇ ਮੇਰੇ ਲਈ, ਕਿੰਨੇ ਦੂਜਾ ਕੰਮਾਂ 'ਚ ਕੱਢਦਾ, ਫਿਰ ਹਿਸਾਬ ਕਿਤਾਬ ਤੈਨੂੰ ਗਾਂਹ ਜਨਮ ਤਿਆਰ ਹੈ। ਤੇ ਭਜਨ ਸਿੰਘ ਦੌਧਰੀਏ ਕੋਲੋਂ ਕਵਿਤਾ ਸੁਣੋ। ਹੋ ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਮਾਤਾ ਦੇ ਉਦਰ ਵਿੱਚ ਸਿਮਰਦਾ ਸੀ ਮੈਨੂੰ, ਬਾਹਰ ਆਣ ਕੇ ਖਿਆਲ ਭੁੱਲ ਗਿਆ ਤੈਨੂੰ। ਓਏ ਜਦੋਂ ਓਪਰੀ ਹਵਾ ਲੱਗੀ ਬੜਾ ਸ਼ੈਤਾਨ ਕਹਾਉਣਾ, ਪਰ ਪੁੱਛਿਆ ਨਹੀਂ ਜਾਣਾ ਤੇਰੇ ਕੋਲੋਂ, ਜਦੋਂ ਤੈਨੂੰ ਰਾਮ ਨੇ ਪਾਸ ਬੁਲਾਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਯਾਦਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਇੱਕ ਭੇਜੇ ਮੈਂ ਤੈਨੂੰ ਸੁਨੇਹਾ ਤੇ ਚਿੱਠੀ, ਹਜੇ ਨਹੀਂ ਸਮਝਿਆ ਮੂਰਖਾ ਜਦੋਂ ਦਾੜ੍ਹੀ ਹੋ ਗਈ ਚਿੱਟੀ। ਦਾੜ੍ਹੀ ਉੱਤੇ ਕਲਪ ਲਗਾ ਕੇ, ਦੰਦ ਬਣਾਉਟੀ ਲਾ ਕੇ, ਮਗਰੋਂ ਮੀਟ ਸ਼ਰਾਬਾਂ ਡਾਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਯਾਦਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਮੈਂ ਦਿੱਤੀ ਤੈਨੂੰ ਸੋਹਣੀ ਜ਼ਿੰਦਗਾਨੀ, ਕਹਿੰਦਾ ਜਪਿਆ ਕਿਉਂ ਨਹੀਂ ਨਾਮ ਪੁਰਾਨੀ। ਪੁੱਤਾਂ ਦੀਆਂ ਨਿਭਾਉਣਾ ਜ਼ਿੰਮੇਵਾਰੀਆਂ, ਰੱਖਦਾ ਘਰੇ ਬੜੀ ਨਿਗਰਾਨੀ। ਕਹਿੰਦਾ ਜਿਹੜਾ ਤੇਰੇ ਵਿੱਚ ਭਾਰ ਹੈ ਉਹ ਹੈ ਰੱਬ ਦੀ ਚੀਜ਼ ਬਗਾਨੀ। ਪਤਾ ਨਹੀਂ ਲੱਗਣਾ ਪਿਆਰੇ ਪੰਛੀ ਨੇ ਕਦੋਂ ਉਡਾਰੀ ਨੂੰ ਲਾਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਯਾਦਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਮੈਂ ਦਿੱਤੀ ਤੈਨੂੰ ਸੋਹਣੀ ਜ਼ਿੰਦਗਾਨੀ, ਪਰ ਜਪਿਆ ਕਿਉਂ ਨਹੀਂ ਨਾਮ ਪੁਰਾਨੀ। ਉਲਟਾ ਲੱਗ ਗਿਆ ਕਰਨ ਸ਼ੈਤਾਨੀ, ਪੀ ਕੇ ਦਾਰੂਆਂ ਪੱਗਾਂ ਵਟਾਉਣਾ, ਮਗਰ ਤੂੰ ਤੱਕਦਾ ਏਂ ਔਰਤ ਬਗਾਨੀ। ਲਾਹਨਤ ਤੇਰੇ ਲਿਹਾਜ਼ ਪਾਉਂਦੇ ਜਦੋਂ ਯਾਰ ਦਾ ਪਿੱਛਾ ਤਕਾਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਯਾਦਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਮੈਂ ਦਿੱਤੀ ਤੈਨੂੰ ਸੋਹਣੀ ਜ਼ਿੰਦਗਾਨੀ, ਜਪਿਆ ਕਿਉਂ ਨਹੀਂ ਨਾਮ ਪੁਰਾਨੀ। ਭੁੱਲ ਗਿਆ ਕਮਲਿਆ ਵਿੱਚ ਜਵਾਨੀ, ਲਾ ਗਿਆ ਤੁਰਨ ਤੁਰਨ ਮਸਤਾਨੀ। ਰੰਗ ਕਿਸੇ ਦੇ ਪਸੰਦ ਨਹੀਂ ਰੱਖਦਾ, ਆਪਦੇ ਰੰਗ ਰੰਗਾ ਕੇ ਫੋਟੋ ਔਰਤਾਂ ਨਾਲ ਲਵਾਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਹੁਣ ਜਪਦਾ ਨੀ ਬਾਣੀ ਬੰਦਿਆ, ਸਮਝਦਾ ਉਮਰ ਨਿਆਣੀ, ਬੁਰੀ ਮਾਰ ਜਮਾਂ ਦੀ ਓਏ ਖੰਡ ਗਿਆ, ਪਤਾ ਨਹੀਂ ਕਿਹੜੀ ਉਮਰ ਵਿੱਚ ਪੈਣੀ। ਕਹਿੰਦਾ ਫੜ ਕੇ ਦੂਤਾਂ ਨੇ ਤੈਨੂੰ ਰਸਤੇ ਮਲਕਣ ਮੌਤ ਵਾਲੇ ਪਾਉਣਾ, ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਮਾਂ ਕਹਿੰਦੀ ਬਾਣੀ ਪੜ੍ਹੀ ਨਾ ਜਾਂਦੀ ਵੇ ਬੱਚਿਆ, ਤੇਰੇ ਨਾਲ ਦਿਲ ਚੋਂ ਖਿਆਲ ਭੁਲਾਵਾਂ। ਹੱਥੀਂ ਪੁੱਤ ਤੋਰੇ ਜਿਨ੍ਹਾਂ ਨੇ ਦੁਨੀਆ ਤੋਂ, ਬੂਹੇ ਭੇੜ ਕੇ ਰੋਂਦੀਆਂ ਮਾਵਾਂ। ਆਂਹਦੀ ਬੱਚਿਆ ਫੇਰਾ ਕਦੋਂ ਪਾਉਣਾ ਵਤਨਾਂ ਨੂੰ, ਤੈਨੂੰ ਮੈਂ ਸੀਨੇ ਲਾ ਕੇ ਤਪਦੀ ਮਮਤਾ ਦੀ ਅਗਨ ਬੁਝਾਉਣਾ। ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਵਿਆਹ ਬਰਿਆ ਤੁਰ ਗਿਆ ਵੇ ਬੱਚਾ, ਅਸੀਂ ਤਾਂ ਕਰ ਲਈ ਸਬਰ ਸਬੂਰੀ, ਹੁਣ ਜਿਹੜੀ ਤੇਰੀ ਹੂਰੀ ਬੱਚਾ ਆ ਗਈ ਵਿੱਚ ਮਜਬੂਰੀ। ਚੂੜਾ ਭੰਨ ਕੇ ਸ਼ਗਨਾਂ ਦਾ ਉਹਨੇ ਜਮਾ ਬਣਾਤਾ ਚੂਰੀ। ਹੁਣ ਮੈਨੂੰ ਕਹਿੰਦੀ ਆ ਮੰਮੀਏ ਕਿਹਦੇ ਸਿਰ ਤੇ ਸੁਹਾਗ ਹੰਢਾਉਣਾ, ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਹੁਣ ਪੜ੍ਹਦਾ ਨਹੀਂ ਬਾਣੀ ਬੰਦਿਆ, ਸਮਝਦਾ ਉਮਰ ਨਿਆਣੀ, ਬੁਰੀ ਮਾਰ ਜਮਾਂ ਦੀ ਓਏ ਕੰਡਿਆ, ਪਤਾ ਨਹੀਂ ਕਿਹੜੀ ਉਮਰ ਵਿੱਚ ਪੈਣੀ। ਫੜ ਕੇ ਦੂਤਾਂ ਨੇ ਤੈਨੂੰ ਰਸਤੇ ਮਲਕਣ ਮੌਤ ਵਾਲੇ ਪਾਉਣਾ, ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਸਾਰੀ ਦਿਹਾੜੀ ਮਾਰਦਾ ਠੱਗੀ, ਦਿਨਾਂ ਅਖਬਾਰਾਂ 'ਚ ਖਬਰ ਤੂੰ ਵੱਡੀ। ਕਹਿੰਦਾ ਦਸ ਕਿੱਲੇ ਆਉਂਦੇ ਆ ਜ਼ਮੀਨ ਮੁੰਡੇ ਨੂੰ, ਭਾਲਦਾ ਮਰੂਤੀ ਆਲਟੋ ਗੱਡੀ। ਓਏ ਜਿੱਥੋਂ ਦੀ ਤੈਨੂੰ ਲੈ ਕੇ ਜਾਣਗੇ ਭੀੜੀਆਂ ਸੁਣੀ ਦੀਆਂ ਗਲੀਆਂ, ਪਰ ਮਾਰ ਜਮਾਂ ਦੀ ਕੋਲੋਂ ਕੁੜਮਾ ਨਹੀਂ ਛਡਾਉਣਾ। ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਯਾਦਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਹੁਣ ਨਾਮ ਬਿਨਾ ਤੁਰ ਗਏ ਜੋ ਰਾਜਾ ਜੋ ਰਾਣੀ, ਉਮਰ ਤੇਰੀ ਜਾਵੇ ਬੀਤਦੀ ਜਿਵੇਂ ਘੜੇ ਦੇ ਵਿੱਚੋਂ ਪਾਣੀ। ਇੱਕ ਦਿਨ ਵੇਲਾ ਐਸਾ ਆਉਣਾ, ਥੱਲੇ ਆਸਣ ਲਾ ਕੇ ਤੈਨੂੰ ਲੱਕੜ ਦਾ ਮਿਲੂ ਸਰਾਣਾ, ਪਰ ਐਸੀ ਨੀਂਦ ਸਵੇਂਗਾ ਪਿਆਰਿਆ ਮੁੜ ਨੀ ਕਿਨੇ ਜਗਾਉਣਾ। ਪਾਣੀ ਵਿੱਚੋਂ ਪ੍ਰਵੇਸ਼ ਹੋਇਆ, ਕਹਿੰਦਾ ਮਿੱਟੀ ਵਿੱਚ ਸਮਾਉਣਾ, ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਯਾਦਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਮੌਜੂਦਾ ਪੈਂਡਾ ਮੱਲਿਆਣਾ ਮੇਰਾ, ਹਵਾਲ ਕੋਠੇ ਰਾਜਾ ਪੱਤੀ ਦੌਦਰ ਨਾਨਕੇ ਘਰ ਵਿੱਚ ਲਾਇਆ ਡੇਰਾ।
ਡੇਰਾ।
ਕਵਿਤਾ ਚ ਭਰਤਾ ਰਾਸ ਬਥੇਰਾ। ਅਦਾ ਭਜਨ ਸਿੰਘਾ ਹੁਣ ਰੱਖੀ ਗੋਲ ਬਿਸਤਰਾ, ਤੂੰ ਵੀ ਕਰਕੇ ਕਰਨਾ ਪੈਣਾ ਕੂਚ ਤੈਨੂੰ ਵੀ ਇੱਕ ਦਿਨ ਦੁਨੀਆ ਤੋਂ ਡੇਰਾ। ਓਏ ਪਤਾ ਨਹੀਂ ਲੱਗਣਾ ਪਿਆਰੇ ਪ੍ਰਭੂ ਨੇ ਕਦੋਂ ਰੰਗਲਾ ਖਤ ਪਾਉਣਾ। ਕਹਿੰਦਾ ਰੋਜ਼ ਰੋਜ਼ ਨਹੀਂ ਚੜ੍ਹ ਕੇ ਸਟੇਜੀ ਤੂੰ ਕਵਿਤਾ ਨੂੰ ਗਾਉਣਾ। ਓਏ ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਯਾਦਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।